पंद्रह साल हो गए इन खुदाई तो कराई नहीं कद भी पैसा आंदा है तो जाता पता नहीं लगता कितने जाता है जी बिल्कुल ही सा घर डूबे पे ने पांच फुट पानी खड़ा सा जो भी अफसर आता है आता है वो के के चला जाता है भी हो जाएगा हो जाएगा अभी तक कुछ नहीं हुआ है हालात इन्हें माड़े अभी सानू पानी पीने की भी समस्या है सर, ਸਾਡੇ ਕੋਲ ਤਾਂ ਹੈ ਹੀ ਨਹੀਂ ਕੁਝ ਜੀ ਛੱਤਾ ਵੀ ਨਹੀਂ ਹੈਗੀ ਇੱਥੋਂ ਜਾਈਏ ਜਾਣਗੇ ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਕਿੱਥੇ ਜਾਣਾ ਸੀ ਖੇਤਾਂ 'ਚ ਜਾ ਕੇ ਬਹਿ ਗਿਆ ਕੋਈ ਪਲਾਟ ਤੇ ਜਾ ਕੇ ਬਹਿ ਗਿਆ ਕੋਈ ਆਪੋ ਆਪ ਦੇ ਕੋਈ ਆਸ-ਪਾਸੇ ਰਿਸ਼ਤੇਦਾਰੀਆਂ 'ਚ ਉਂਦਰ-ਉਂਦਰ ਜਾ ਕੇ ਬਹਿ ਗਏ ਨੇ ਸਰ ਮੈਂ ਮੇਰੇ ਪਿੰਡ ਦੇ ਲਈ ਇੱਕ ਤਾਨ ਕੇ ਖੜਿਆ ਤੇ ਅੱਜ ਵੀ ਖੜਿਆ ਮੈਨੂੰ ਮੇਰੇ ਪਿੰਡ ਨਾਲ ਪ੍ਰੇਮ ਹੈ ਮੈਂ ਕਿਸੇ ਰਾਜਨੀਤੀ ਦਾ ਹਿਸ਼ਾ ਨਹੀਂ ਬਣਨਾ ਚਾਹੁੰਦਾ ਨਾ ਹੀ ਡੀਜ਼ਲ ਦੇ ਸੱਟ ਟਰੈਕਟਰ ਚੱਲ ਰਿਹਾ ਸਰ ਤੁਸੀਂ ਆਪ ਜਾ ਕੇ ਮੌਕਾ ਵੇਖ ਸਕਦੇ ਹੋ ਮੇਰੀ ਨਾਮ ਅਨਿਉਜ਼ ਯਕੀਨ ਜੀ ਰੇਡੀਓ ਪੰਜਾਬ ਟੂਡੇ ਦੀ ਟੀਮ ਇਸ ਵਕਤ ਬੱਲੂਆਣਾ ਹਲਕੇ ਦੇ ਪਿੰਡ ਢਿੰਗਾ ਵਾਲੀ ਆ ਢਿੰਗਾ ਵਾਲੀ ਪਿੰਡ ਕੋਈ ਛੋਟਾ ਨਹੀਂ ਹੈ ਜੇਕਰ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਕਿਹੜਾ ਸਿਆਸੀ ਲੀਡਰ ਨਹੀਂ ਜੀ ਦੀ ਰਿਸ਼ਤੇਦਾਰੀ ਨਹੀਂ ਭਾਵੇਂ ਹਰਿਆਣੇ ਦਾ ਹੈ ਭਾਵੇਂ ਰਾਜਸਥਾਨ ਦਾ ਤੇ ਭਾਵੇਂ ਪੰਜਾਬ ਦਾ ਹੈ ਵੱਡੇ ਤੋਂ ਵੱਡਾ ਲੀਡਰ ਇੱਥੇ ਜਾਂ ਵਿਆਹ ਹੈ ਤੇ ਜਾਂ ਇੱਥੋਂ ਦਾ ਬੰਦਾ ਵੱਡਾ ਉਹਨਾਂ ਦੇ ਵਿਆਹ ਆ ਸੋ ਕਹਿਣ ਤੋਂ ਪੱਬ ਵੀ ਰਿਸ਼ਤੇਦਾਰੀਆਂ ਵੱਡੀਆਂ ਤਕੜੀਆਂ ਨੇ ਪਰ ਪਿੰਡ ਦੇ ਹਾਲਾਤ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਹੈਰਾਨ ਰਹਿ ਜਾਓਗੇ ਕਿ ਇਸ ਪਿੰਡ ਦੇ ਹਾਲਾਤਾਂ ਦੇ ਉੱਤੇ ਇੱਕ ਨਜ਼ਰ ਮਾਰੀਏ ਤਾਂ ਅੱਜ ਕਈ ਘਰ ਜਿਹੜੇ ਨੇ ਟਹਿ ਚੁੱਕੇ ਨੇ ਇਸ ਵਕਤ ਅਕਸਰ ਜਦੋਂ ਪਿੰਡਾਂ ਦੇ ਵਿੱਚ ਨਵੀਂ ਕਲੋਨੀ ਕੱਟੀ ਜਾਂਦੀ ਹੈ ਉਹਨੂੰ ਚੰਡੀਗੜ੍ਹ ਕਹਿ ਦਿੰਦੇ ਨੇ ਤੇ ਅਸੀਂ ਹੁਣ ਇਸ ਵਕਤ ਢਿੰਕਾਂ ਵਾਲੀ ਦੇ ਚੰਡੀਗੜ੍ਹ 'ਚ ਆਂ ਤੇ ਚੰਡੀਗੜ੍ਹ ਦੇ ਸਥਿਤੀ ਤੁਸੀਂ ਸਾਡੇ ਏਰੀਅਲ 뷰 ਦੇ ਜ਼ਰੀਏ ਵੀ ਦੇਖ ਰਹੇ ਹੋ ਤੇ ਕੈਮਰੇ ਦੇ ਲੈਂਸ ਦੇ ਜ਼ਰੀਏ ਵੀ ਦੇਖ ਰਹੇ ਹੋ ਪਿੰਡ ਦੇ ਮੋਹਤਵਾਰ ਸਾਡੇ ਨਾਲ ਨੇ ਆਪਾਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ ਪਿੰਡ ਦੇ ਵਿੱਚ ਕੀ ਸਕੀਮਾਂ ਆਈਆਂ ਸੀਗੀਆਂ ਕੀ ਕੁਝ ਲੱਗਿਆ ਕਿੱਥੇ ਹਿਰਾਫੇਰੀ ਹੋਈ ਸਤਿ ਸ੍ਰੀ ਅਕਾਲ ਜੀ ਭਾਈ ਸਾਹਿਬ ਸਤਿ ਸ੍ਰੀ ਅਕਾਲ ਜੀ ਜੀਨਾ ਜੀ ਤੁਹਾਡਾ ਮੇਰਾ ਨਾਮ ਜੀ ਸੁਸ਼ੀਲ ਸਿਆਗ ਸਾਬਕਾ ਪ੍ਰਧਾਨ ਸਰਪੰਚ ਯੂਨੀਅਨ ਬਲਾਕ ਸਾਬਕਾ ਸਰਪੰਚ ਪਿੰਟਿੰਗਾਵਲੀ ਪਹਿਲਾਂ ਮੈਂ ਤੁਹਾਡਾ ਇੱਥੇ ਟੀਵੀ ਚੈਨਲ ਦਾ ਬਹੁਤ ਬਹੁਤ ਸਵਾਗਤ ਕਰਦਾ ਕਿ ਤੁਸੀਂ ਜਿਹੜਾ ਰਾਜਸਥਾਨ ਦੇ ਨੇੜੇ ਸਾਡਾ ਪਿੰਡ ਪਿੰਦਾ ਪੈਂਦਾ ਹੈ ਉੱਤੇ ਤੁਸੀਂ ਸੁਧਲੀ ਹਾਲਾਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਾਹਿਬ ਜਦੋਂ ਸੀਐਮ ਬਣ ਤੋਂ ਪਹਿਲਾਂ ਇੱਥੇ ਆਏ ਸਨ ਇਸ ਇਲਾਕੇ 'ਚ ਜੀ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਵਿਕਾਸ ਹੈ ਉਹ ਪਿੰਡ ਦੇ ਇਹ ਪੰਜਾਬ ਦੇ ਅਖੀਰ ਤੋਂ ਸ਼ੁਰੂ ਕਰਾਂਗੇ ਹਵੋਰ ਵਾਲੇ ਪਾਸੋਂ ਅਬੋਰ ਜਿਹੜਾ ਖੀਰ ਪੈਂਦਾ ਹੈ ਜ ਪੰਜਾਬ ਦਾ ਪਰ ਉਹਨਾਂ ਨੇ ਚਲੋ ਨਹੀਂ ਸੁਣੀ ਇੱਥੇ ਜੀ ਸਾਰਾ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਜਿਆਦਾ ਬਰਸ਼ਾਤ ਪੈਣ ਨਾਲ ਤੇ ਪਿੰਡ ਦੇ ਛੱਪੜ ਦੀ ਖੁਦਾਈ ਨਾ ਹੋਣ ਕਰਨ ਇੱਥੇ ਮੈਂ ਐਵੇਂ ਨਹੀਂ ਕਹਿੰਦਾ ਜਿਹੜਾ ਇਹ ਹਲਕਾ ਬਲਵਾਣਾ ਚ ਪੈਂਦਾ ਇੱਥੇ ਜਿਹੜੇ ਐਮਐਲਏ ਸਾਹਿਬ ਨੇ ਜਿਹੜੀ ਗੱਲ ਨੂੰ ਗੱਲ ਕਰਨਾ ਚਾਹੀਦਾ ਉਹਨਾਂ ਨੇ ਪੈਸਾ ਦਿੱਤਾ ਇਸ ਛੱਪੜ ਦੀ ਖੁਦਾਈ ਵਾਸਤੇ ਪਰ ਕਦੇ ਛੱਪੜ ਦੀ ਸਫਾਈ ਨਹੀਂ ਇਹ ਕਾਗਜ਼ਾਂ ਚ ਹੋਇਆ ਸਾਰਾ ਕੁਝ ਇੱਕ ਥਾਪਰੀ ਯੋਜਨਾ ਇਹਨਾਂ ਨੇ ਕਿਹਾ ਤਿੰਨ ਖੂਹ ਇਹਨਾਂ ਨੇ ਪਟਕੇ ਛੁੱਟ ਦਿੱਤੇ ਤੇ ਉਹਨਾਂ ਦੇ ਉਹਨਾਂ ਦਾ ਕੋਈ ਲਾਭ ਨਹੀਂ ਹੋਇਆ ਕੋਈ ਇਹਨਾਂ ਨੇ ਇਹ ਆਪਣਾ ਛੱਪੜ ਨਹੀਂ ਖੁਦ ਆ ਇੱਕ ਇੱਥੇ ਬਾਗਬਾਨੀ ਦੇ ਲਈ ਜਾਣਾ ਜਾਂਦਾ ਇਹ ਉਹ ਇਲਾਕਾ ਹੈ ਜਿਹਨੂੰ ਕੈਲੀਫੋਰਨੀਆ ਹੋਣ ਦਾ ਮਾਣ ਹੈ ਤੇ ਇਹ ਜਿਹੜੇ ਬਾਗ ਹੈ ਇੱਥੇ 5-5 ਫੁੱਟ ਪਾਣੀ ਖੜਿਆ ਕਿਤੇ 4-4 ਫੁੱਟ ਖੜਿਆ ਇਹ ਸਾਰੇ ਦੇ ਸਾਰੇ ਬਾਗ ਉਜੜ ਗਏ ਪ੍ਰਸ਼ਾਸਨ ਇੱਥੇ ਬਹੁਤ ਆਇਆ ਡੀਸੀ ਮੈਡਮ ਆਈ ਐਸਡੀਐਮ ਸਾਹਿਬ ਆਇਆ ਏਡੀਸੀ ਆਇਆ ਡੀ ਬੀ ਡੀ ਪੀ ਆਇਆ ਕਿਹੜਾ ਅਧਿਕਾਰੀ ਜਿਹੜੇ ਇੱਥੇ ਨਹੀਂ ਆਇਆ ਇੱਕ ਪੰਜੀ ਦੀ ਸਹਾਇਤਾ ਉਹਨਾਂ ਨੇ ਨਹੀਂ ਦਿੱਤੀ ਕੋਈ ਇੱਥੇ ਮਰਮ ਲਗਾ ਕੇ ਨਹੀਂ ਦਿੱਤਾ ਗਿਆ ਸਾਰੇ ਜਿਹੜੇ ਲੋਕ ਹੈ ਗਰੀਬ ਤੇ ਕਿਸਾਨ ਪਰੇਸ਼ਾਨ ਹਨ ਸੋ ਗਰੀਬ ਤੇ ਕਿਸਾਨ ਪਰੇਸ਼ਾਨ ਨੇ ਕਪੜਾ ਹੋਇਆ ਪੈਸਾ ਆਇਆ ਕੀ ਸਥਿਤੀ ਹੈ ਭਾਈ ਸਾਹਿਬ ਤੁਹਾਡੇ ਪਿੰਡਾਂ ਦੀ ਸਰ ਘਰਾਂ ਦੀ ਇੱਥੇ ਕੀ ਸਥਿਤੀ ਹੈ ਕੋਈ ਹਾਲ ਹੀ ਨਹੀਂ ਹੈ ਜੀ 15 ਸਾਲ ਹੋ ਗਏ ਇਹਨੂੰ ਖੁਦਾਈ ਤੋਂ ਕਰਾਈ ਨਹੀਂ ਕਦੇ ਵੀ ਪੈਸਾ ਆਉਂਦਾ ਹੈ ਤੇ ਜਾਂਦਾ ਪਤਾ ਨਹੀਂ ਲੱਗਦਾ ਕਿੱਥੇ ਜਾਂਦਾ ਹੈ ਇਹ ਇਹਦੀ ਸਪਾਈ ਦਾ ਕਰਾਈ ਨਹੀਂ ਕਦੇ ਵੀ ਇਹਨਾਂ ਨੇ 15 ਸਾਲ ਹੋ ਗਏ ਜੀ ਘਰਾਂ ਦੀ ਕੀ ਸਥਿਤੀ ਘਰਾਂ ਦੀ ਬਿਲਕੁਲ ਹੀ ਸਾਡੇ ਦਾ ਘਰਾਂ ਡੁੱਬੇ ਪਏ ਨੇ ਪੰਜ ਪੰਜ ਫੁੱਟ ਪਾਣੀ ਖੜਾ ਸਾਡੇ ਆਪਣੇ ਸੀ ਕੋਈ ਹਾਲ ਨਹੀਂ ਹੈ ਸਾਡਾ ਅਸੀਂ ਸਮਾਨ ਤਾਂ ਕੱਢ ਕੇ ਉੱਥੇ ਲੈ ਗਏ ਆ ਪਲਾਟ ਤੇ ਕੋਈ ਕਿਥੇ ਬਾਹਰ ਲੈ ਗਿਆ ਸਾਡੇ ਪਿੰਡ ਦੇ ਵਿੱਚ ਕੋਈ ਬਿਰਲੇ ਕਰ ਹਨ ਕੋਈ ਆਏ ਨਹੀਂ ਬਾਕੀ ਸਾਰੇ ਖੇਤਾਂ ਚ ਗਏ ਨੇ ਬਾਕੀ ਸਾਰਾ ਹਾਲਾਤ ਵੇਖੀ ਜਾਂਦੀ ਤੁਸੀਂ ਆਪ ਹੀ ਕੋਈ ਸਰਕਾਰ ਕੰਨਿਓ ਕੋਈ ਤੁਹਾਡੇ ਗਰੇ ਮਕਾਨਾਂ ਦਾ ਕੋਈ ਮੁਆਵਜ਼ਾ ਜਾਂ ਤੁਹਾਨੂੰ ਕੋਈ ਰਾਸ਼ਨ ਪੱਤਾ ਤੁਸੀਂ ਇੱਥੋਂ ਉੱਜੜ ਗਏ ਹੋ ਤੂੰ ਹੋਰ ਚੀਜ਼ ਆ ਕਿਸੇ ਨੇ ਆ ਕੇ ਤੁਹਾਨੂੰ ਰੋਟੀ ਟੁੱਕ ਦਾ ਇੰਤਜ਼ਾਮ ਕੀਤਾ ਕੋਈ ਨਹੀਂ ਦਿੱਤਾ ਜੀ ਅੱਜ ਅੱਜ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ ਕਿਸੇ ਨੇ ਪੁੱਛਿਆ ਜਿਹੜੇ ਘਰ ਕੋਈ ਨੇੜੇ ਲੱਗਦਾ ਨਾ ਮਾੜਾ ਮੋਟਾ ਉਹਨੇ ਆਖਿਆ ਵੀ ਆਪਣਾ ਸਮਾਨ ਇੱਥੇ ਰੱਖ ਲੈ ਤੇਰਾ ਐਹੀ ਆਖੇ ਔਰ ਬਾਕੀ ਕੋਈ ਮੌਜੇ ਵਾਲੀ ਗੱਲ ਨਹੀਂ ਹੈ ਕੋਈ ਮਕਾਨਾਂ ਦੀ ਗੱਲ ਨਹੀਂ ਹੈ ਕੁਛ ਨਹੀਂ ਹੈ ਕੋਈ ਖੇਤਾਂ 'ਚ ਜਾ ਕੇ ਬਹਿ ਗਿਆ ਕੋਈ ਪਲਾਟ 'ਤੇ ਜਾ ਕੇ ਬਹਿ ਗਿਆ ਕੋਈ ਆਪੋ ਆਪ ਦੇ ਕੋਈ ਆਸ-ਪਾਸੇ ਰਿਸ਼ਤੇਦਾਰੀਆਂ 'ਚ ਉਧਰ ਉਧਰ ਜਾ ਕੇ ਬਹਿ ਗਏ ਨੇ ਜੀ ਹਾਂ ਜੀ ਤੁਸੀਂ ਦੱਸੋ ਜੀ ਕੀ ਤੁਹਾਡੇ ਹਾਲਾਤ ਨੇ ਇੱਥੇ ਬੱਚਿਆਂ ਦੇ ਕੀ ਹਾਲ ਹੈ ਦੱਸੋ ਹਾਂ ਜੀ ਪ੍ਰਕਾਸ਼ ਸਾਹਿਬ ਦੱਸਣਗੇ ਚਲ ਬੋਲੋ ਜੀ ਬੋਲੋ ਬੋਲੋ ਬੋਲਣੇ ਕੀ ਹਾਲਾਤ ਤਾਂ ਜੀ ਬਹੁਤ ਮਾੜੇ ਹੈ ਵੀ ਆਪ ਦੇਖ ਰਹੇ ਹੋ ਵੀ ਬੁਰਾ ਹਾਲ ਹੈ ਗਰੀਬੋ ਕੇ ਸਾਰੇ ਮਕਾਨ ਪੜ ਚੁਕੇ ਹੈ ਔਰ हालात तो आपने देख ही लिए हालात से अब क्या हो सकता है कोई कोई हमारी कोई सहायता करे तो कोई हल हो सकता है जो भी अफसर आता है जो भी तो आता है वो के के चला जाता है भी हो जाएगा हो जाएगा अभी तक कुछ नहीं हुआ है सो so, पिंड होर भी हालातों तो, तो है जी चंडीगढ़ भला सो ਅਸੀਂ ਕੁਝ ਘਰਾਂ ਦੇ ਵਿੱਚ ਵੀ ਜਿਹੜਾ ਹੈਗਾ ਇੱਥੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਆ ਜਿਹੜੀ ਪੁਲੀ ਆ ਮੈਂ ਤੁਹਾਨੂੰ ਦਿਖਾਉਣਾ ਇਹ ਪੁਲੀ ਜਿਹੜੀ ਆ ਇਹ ਪਾਣੀ ਰੋਕਣ ਦੇ ਲਈ ਰੱਖੀ ਗਈ ਹੈ ਕਿ ਇੱਦਾਂ ਘਰਾਂ ਦੇ ਵਿੱਚ ਜਿਹੜਾ ਪਾਣੀ ਨਾ ਜਿਹੜਾ ਵੜ ਜਾਏ ਕੁਝ ਲੇਡੀਜ਼ ਹੈਗੀਆਂ ਨੇ ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਹੈ ਸਮਾਨ ਵਗੈਰਾ ਕਿੱਥੇ ਹੈ ਸੋ ਆਪਾਂ ਗੱਲਬਾਤ ਕਰਦੇ ਹਾਂ ਜੀ ਇਦਾਂ ਨਾਲ ਚਲੋ ਘਰ ਵੀ ਟੁੱਟੇ ਦਿਖਾ ਦਨੇ ਤੁਹਾਨੂੰ ਸੋ ਕੀ ਹਾਲਾਤ ਹੈ ਜੀ ਤੁਹਾਡੇ ਘਰਾਂ ਦੇ ਇੱਥੇ ਮਾੜੀ ਹਾਲਤ ਹੈ ਦੇਖੋ ਕੋਈ ਹੱਲ ਲੈ ਕੇ ਆਦਮੀ ਘਰੇ ਨਾ ਹੱਤ ਲਗਾਇਆ ਵਾਲਟੇ ਪਾਣੀ ਕੱਢਾ ਮੀ ਉਂ ਉੱਪਰ ਕੀ ਹਾਲਤ ਤੇ ਮੇ ਪੜੀ ਹੋਏ ਉਹ ਕੋਈ ਸਾਰਾ ਮਕਾਨ ਪਾਟ ਗਿਆ ਘਰੇ ਕਣ ਕਿੱਜ ਕੀ ਬੀਜ ਗਈ ਹੋਰ ਇਹ ਉੱਪਰ ਕੀ ਹੋਣੇ ਸਮਾਨ ਟੁੱਟ ਗਿਆ ਗਲਗਨ ਚਲੋ ਆਓ ਦਿਖਾਓ ਜੀ ਤੁਹਾਡਾ ਸਮਾਨ ਆਪਾਂ ਦੇਖੀਏ ਕਿ ਘਰਾਂ ਦੇ ਜਿਹੜੇ ਹਾਲਾਤ ਨੇ ਉਹ ਸਥਿਤੀ ਜਿਹੜੀ ਹੈ ਤੁਹਾਨੂੰ ਸਾਰੀ ਦਿਖਾ ਦਨੇ ਆ ਇਨ ਅਪਰਨਾ ਦੇ ਵਿੱਚ ਆ ਦੇਖੋ ਹੁਣ ਅੰਦਰ ਬਿਲਕੁਲ ਕੱਚੇ ਮਕਾਨ ਹੈ ਗਰੀਬੀ ਦਾ ਜਿਹੜਾ ਤੁਸੀਂ ਢਹ ਢੇਰੀ ਢੇਰੀ ਹੋ ਗਏ ਨੇ ਸਾਰੇ ਇਹ ਦੇਖ ਸਕਦੇ ਹੋ ਬਿਲਕੁਲ ਜੀ ਆਉਣੇ ਆਉਣੇ ਅਸੀਂ ਆਉਣੇ ਬੇਫਿਕਰੋ ਅੱਜ ਆਉਣੇ ਜੀ ਆਉਣੇ ਆਉਣੇ ਕੋਈ ਗੱਲ ਨਹੀਂ ਤੁਹਾਡਾ ਇਹ ਸਾਰੇ ਕਿਉਂਕਿ ਇੱਥੇ ਜੇਕਰ ਗੱਲ ਕਰੀਏ ਤੇ ਸਾਰੇ ਮਕਾਨ ਪੱਕੇ ਵੀ ਨਹੀਂ ਹੈਗੇ ਆ ਗਰੀਬ ਬਹੁਤ ਨੇ ਕੱਚੇ ਘਰਾਂ ਦੇ ਵਿੱਚ ਹਜੇ ਵੀ ਇਹ ਲੋਕ ਰਹਿੰਦੇ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਮਕਾਨ ਜਿਹੜਾ ਬੁਰੀ ਤਰ੍ਹਾਂ ਨਾਲ ਜਿਹੜਾ ਢਹ ਢੇਰੀ ਹੋ ਗਿਆ ਸਮਾਨ ਬਾਹਰ ਆਜੋ ਜੀ ਅੱਗੇ ਦਿਖਾਓ ਕਰਨ ਅੱਗੇ ਦਿਖਾਓ ਥੋੜਾ ਜਿਹਾ ਬੜੀ ਸਥਿਤੀ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਤੁਸੀਂ ਦੇਖ ਸਕਦੇ ਹੋ ਹਾਲਾਤ ਰੰਦੇ ਬਾਹਰ ਹੀ ਰਹਿ ਪਾ ਭਾਈ ਕਿਵੇਂ ਰਹੀ ਹਾਂਜੀ ਜਿਹੜੀ ਟੜੀ ਹੈ ਨਾ ਉਸੇ ਹਿਸਾਬ ਨਾਲ ਡਿੱਗਦੇ ਨੇ ਮਕਾਨ ਹੂੰ ਪੱਕੇ ਨਾ ਪੱਕੇ ਵੀ ਧੁੱਪ ਚੜੇਗੀ ਨਾ ਉਸੇ ਤਰ੍ਹਾਂ ਹੀ ਪਾਟਣਗੇ ਮਕਾਨ ਹੂੰ ਇਹ ਪੱਟੀ ਜਾਂਦੇ ਨੇ ਮਕਾਨ ਇਹ ਸਾਈਡ ਤੇ ਚਲੋ ਉੱਚੀ ਸੀਖ ਤਾਂ ਤੇ ਉਹ ਸਾਈਡ ਦੇ ਪਰਲੀ ਸਾਈਡ ਤੇ ਇੰਨਾ ਇਨਾ ਹਲੇ ਪਾਣੀ ਖੜਾ ਜਾਈ ਸਵੇਰੇ ਅਸੀਂ ਵੇਖਿਆ ਇਹ ਸਾਰਾ ਦੇਖ ਲਓ ਫਟ ਗਏ ਨੇ ਬੜੇ ਜਿਹਨੂੰ ਆਪ ਆਖਦੇ ਵੀ ਇਸ ਸਥਿਤੀ ਦੇ ਵਿੱਚ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਮਕਾਨ ਜਿਹੜਾ ਇੱਕ ਹੰਟ ਛੱਡੋ ਜੀ ਤੁਸੀਂ ਐਸੀ ਦਿਖਾਉਣੇ ਇਤੋਂ ਕਿ ਅੰਦਰ ਬੱਸੋਂ ਜਿਹੜੀ ਹੈ ਹਜੇ ਵੀ ਲੇਡੀਜ਼ ਜਿਹੜੀਆਂ ਨੇ ਐਂਡ ਇਹ ਜਿਹੜਾ ਬਿਲਕੁਲ ਅਨ ਸੇਫ ਜਿਹੜਾ ਇਸ ਸਟਰਕਚਰ ਹੋ ਚੁੱਕਿਆ ਸੋ ਬਿਲਕੁਲ ਸਥਿਤੀ ਜਿਹੜੀ ਹੈ ਕਾਫੀ ਮਾੜੀ ਹੈ ਉੱਤੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਪਾਸੇ ਜਿਹੜੇ ਘਰ ਹੈ ਉਹ ਕਾਫੀ ਢਹ ਢੇਰੀ ਹੋ ਚੁੱਕੇ ਨੇ ਸਮਾਨ ਰੱਖਣ ਨੂੰ ਵੀ ਕਿੰਗਾ ਦੇ ਅੱਗੇ ਜਗ੍ਹਾ ਨਹੀਂ ਹੈ ਸੋ ਰੇਡੀਓ ਪੰਜਾਬ ਟੂਰੇ ਦੀ ਟੀਮ ਨੇ ਅੱਜ ਪਿੰਡ ਢਿੰਗਾ ਵਾਲੀ ਦੇ ਵਿੱਚ ਅਸੀਂ ਇਸ ਵਕਤ ਆ ਸ਼ੁੱਕਰਵਾਰ ਦਾ ਦਿਨ ਹੈ ਪੂਰਾ ਇੱਕ ਹਫਤਾ ਜਿਹੜਾ ਹੋ ਚੁੱਕਿਆ ਵੱਡੇ ਮੀਂਹ ਪੈਨ ਨੂੰ ਸੋ ਵੱਡੇ ਮੀਂਹ ਪੈਣ ਤੋਂ ਬਾਅਦ ਇਹ ਸਥਿਤੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਪਿੰਡ ਢਿੰਗਾ ਵਾਲੀ ਦੇ ਚੰਡੀਗੜ੍ਹ ਮੁਹੱਲੇ ਤੋਂ ਬਾਅਦ ਅਸੀਂ ਜਿਹੜੀ ਪਿੰਡ ਢਿੰਗਾ ਵਾਲੀ ਦੀ ਗਊਸ਼ਾਲਾ ਉਸ ਜਗ੍ਹਾ ਦੇ ਉੱਤੇ ਆਏ ਆ। ਅ ਡਿਸਲੋਕੇਟ ਜਿਹੜੇ ਹੋਏ ਨੇ ਪਰਿਵਾਰ ਜਿਨ੍ਹਾਂ ਦੇ ਘਰ ਟਹਿ ਗਏ ਨੇ ਉਹਨਾਂ ਨੂੰ ਜਿਹੜੀ ਇੱਕ ਵਾਰੀ ਰਹਿائش ਹੈ ਟੈਂਪਰੇਰੀ ਰਹਿائش ਹੈ ਜਾਂ ਸ਼ਰਨ ਹੈ ਉਹ ਗਊਸ਼ਾਲਾ ਦੇ ਵਿੱਚ ਦਿੱਤੀ ਗਈ ਆ। ਮੇਰੇ ਨਾਲ ਇਸ ਵਕਤ ਪਿੰਡ ਦੇ ਸਰਪੰਚ ਮੌਜੂਦਾ ਸਰਪੰਚ ਚਰਨਜੀਤ ਸਿੰਘ ਚਰਨਜੀਤ ਸਿਆਘ ਨੇ ਵੀਡੀਓ ਕਾਫੀ ਵਾਇਰਲ ਹੋਈਆਂ ਇਹਨਾਂ ਦੀਆਂ ਦੇਖੀਆਂ ਵੀ ਆ ਤੁਸੀਂ ਰੇਡੀਓ ਪੰਜਾਬ ਟੂਡੇ ਦੇ ਉੱਤੇ ਵੀ ਕਿਸ ਤਰ੍ਹਾਂ ਸਟਰਗਲ ਕਰ ਰਹੇ ਆ ਪਾਣੀ ਇਹਨਾਂ ਦੇ ਪਿੰਡ ਚ ਆਉਣ ਤੋਂ ਰੋਕਣ ਦੇ ਲਈ ਕਿਉਂਕਿ ਪਾਣੀ ਦਾ ਵਹਾਅ ਕੁਦਰਤੀ ਹੈ ਤੇ ਤੁਹਾਨੂੰ ਪਤਾ ਕਿ ਜਿਸ ਢੰਗ ਦੇ ਨਾਲ ਪੱਕੇ ਖਾਲੇ ਪੱਕੀਆਂ ਸੜਕਾਂ ਬਣ ਗਈਆਂ ਤਾਂ ਰੁਕਾਵਟਾਂ ਵੀ ਪੈਦਾ ਹੋਈਆਂ ਨੇ ਸੋ ਚਰਨਜੀਤ ਜੀ ਅੱਜ ਤੁਹਾਡੇ ਪਿੰਡ ਦੇ ਕੀ ਹਾਲਾਤ ਨੇ ਕਿੰਨੇ ਕੁ ਮਕਾਨ ਟਹਿ ਗਏ ਨੇ ਕਿਸ ਤਰ੍ਹਾਂ ਦੀ ਸਥਿਤੀ ਆ ਪਿੰਡ ਦੇ ਵਿੱਚ ਥੈਂਕ ਯੂ ਸਰ ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਇੰਨੀ ਗਰਮੀ ਐਸੇ ਮਾਹੌਲ 'ਚ ਸਰ ਸਾਡੇ ਪਿੰਡੂ ਰੂਬਰੂ ਹੋਇਓ ਉਸ ਜਿ ਲਈ ਮੈਂ ਤੁਹਾਡਾ ਦਿਲੋਂ ਧੰਨਵਾਦੀ ਹਾਂ ਤੁਹਾਡੇ ਰਾਹੀਂ ਜੇ ਸਾਡੀ ਆਵਾਜ਼ ਮਤਲਬ ਸੈਂਟਰ ਤੱਕ ਮੈਂ ਤਾਂ ਕਹਿੰਦਾ ਜੀ ਵੀ ਮੋਦੀ ਸਾਹਿਬ ਤੱਕ ਵੀ ਜਾਵੇ ਸਰ ਮੇਰੇ ਪਿੰਡ ਦੇ ਵਿੱਚ ਅਸੀਂ ਸਾਰੇ ਮਤਲਬ ਵੱਡੇ ਰਸੂਕਦਾਰ ਇੱਥੇ ਪਰਿਵਾਰ ਨਹੀਂ ਹੈਗੇ ਜੀ ਥੋੜੀ ਥੋੜੀ ਪੈਲੀ ਹੈ ਸਾਡੇ ਕੋਲੇ ਮੈਂ ਸਰਪੰਚਾ ਅਸੀਂ ਦੋ ਪਰਾਇ ਮੇਰੇ ਕੋਲੇ 50 ਕਿੱਲੇ ਪੈਲੀ ਹੈ ਜੀ ਕਿਸੇ ਕੋਲੇ 40 ਐ 30 ਐ ਉਹ ਸਭ ਸਾਡਾ ਬੜਾ ਪ੍ਰੇਮ ਹੈ ਜੀ ਮੇਰਾ ਵਿਰਾਮ ਖੇੜੇ ਨਾਲ ਵੀ ਪ੍ਰੇਮ ਹੈ ਮੇਰੀ ਰਿਸ਼ਤਦਾਰੀ ਪੈਂਦੀ ਹੈ ਮੇਰਾ ਦਲਮੀਰ ਖੇੜੇ ਨਾਲ ਵੀ ਪ੍ਰੇਮ ਹੈ ਪਰ ਸਭ ਤੋਂ ਪਹਿਲਾਂ ਮੈਂ ਇੱਕ ਮੁੱਦਾ ਸਰ ਤੋਂ ਦੇ ਧਿਆਨ 'ਚ ਲੈਣਾ ਚਾਹੁੰਦਾ ਵੀ ਬਰਸਾਤ ਤਾਂ ਸਰ ਪਈ ਪਈ ਪਰ ਸਾਨੂੰ ਮਾਰਿਆ ਗਿਆ ਹੈ ਜੀ ਉਹਦੇ ਨਾਲ ੱੱੱਕੇ ਨਾਲ ਇੱਥੇ ਪਿੱਛੇ ਹੀ ਤੁਹਾਨੂੰ ਘਟੇ ਤੁਸੀਂ ਆਪ ਜਾ ਕੇ ਦੇਖ ਸਕਦੇ ਹੋ ਐਸ ਡੀ ਐਮ ਸਾਹਿਬ ਦੇ ਮੌਕਾ ਦੇਖਣ ਦੇ ਬਾਵਜੂਦ ਰਾਤ ਨੂੰ ਪੁਲਿਸ 10 ਵਜੇ ਤੱਕ ਉੱਥੇ ਸੀਗੀ ਸਰ ਉਹ ਹਦਾਇਤ ਕੀਤੀ ਗਈ ਸੀ ਵੀ ਨੋਰਮਲ ਵੇਚ ਜਿਹੜਾ ਪਾਣੀ ਚੱਲ ਰਿਹਾ ਉਹਨੂੰ ਚੱਲਣ ਦਿੱਤਾ ਜਾਵੇ ਕੰਟ ਅਤੇ ਖਾਲ ਨਾ ਤੋੜਿਆ ਜਾਵੇ ਟੱਕੇ ਨਾਲ ਸਰ ਸਾਡਾ ਖਾਲ ਉੱਥੇ ਪੱਕਾ ਬਣਿਆ ਉਹਨਾਂ ਦੇ ਸਰਦਾਰਾਂ ਦੀ ਥਾਣੀ ਹੈ ਜੀ ਤਿੰਨ ਚਾਰ ਬੰਦੇ ਐ ਉਹ ਮੇਰੀ ਵੀਡੀਓ ਵੀ ਵਾਇਰਲ ਹੋਈ ਹੈ ਸਰ ਮੈਂ ਮੇਰੇ ਪਿੰਡ ਦੇ ਲਈ ਇੱਕ ਤਾਨਕੇ ਖੜਿਆ ਤੇ ਅੱਜ ਵੀ ਖੜਿਆ ਮੈਨੂੰ ਮੇਰੇ ਪਿੰਡ ਨਾਲ ਪ੍ਰੇਮ ਹੈ ਮੈਂ ਕਿਸੇ ਰਾਜਨੀਤੀ ਦਾ ਹਿਸ਼ਾ ਨਹੀਂ ਬਣਨਾ ਚਾਹੁੰਦਾ ਨਾ ਹੀ ਮੈਨੂੰ ਜ਼ਰੂਰਤ ਅੱਜ ਮੇਰੇ ਚ ਪੀੜ ਪਈ ਹੋਈ ਹੈ ਮੇਰੇ ਪਿੰਡ ਚ ਪੀੜ ਪਈ ਹੋਈ ਹੈ ਗਰੀਬ ਬੰਦੇ ਦੇਖੋ ਤੁਸੀਂ ਇਹ ਖੜਿਆ ਹੈ ਇਹ ਅਸੀਂ ਰਾਤ ਨੂੰ ਮੈਂ 7 ਘੰਟੇ ਪਾਣੀ ਦੇ ਵਿੱਚ ਕਰਕੇ ਮੈਨੂੰ ਆਸਾਨੀ ਕਰ ਰਿਹਾ ਸਰ ਨਹੀਂ ਮੈਂ ਚਾਹੁੰਦਾ ਵੀ ਮੈਂ ਕੋਈ ਆਸਾਨ ਹੈ ਮੇਰਾ ਇੱਕ ਸਾਡੇ ਪ੍ਰਧਾਨ ਜੀ ਹੈ ਦਰਗਾਉ ਛਾਲਾ ਦੇ ਦੋ ਟਰੈਕਟਰ ਇਹਨਾਂ ਨੇ ਦਿੱਤੇ ਗਊਸ਼ਾਲਾ ਲਈ ਤਿੰਨੇ ਟਰੈਕਟਰ ਮੇਰੇ ਲੱਗੇ ਹੋਏ ਸੀ ਇਹ ਮੇਰੇ ਭਤੀਜੇ ਹੈ ਕੋਈ ਭਾਈ ਹੈ ਮੈਂ ਪਿੰਡ ਤੋਂ ਸੰਯੋਗ ਮੰਗੇ ਤਿੰਨ ਚਾਰ ਟਰੈਕਟਰ ਅਸੀਂ ਇੱਥੇ ਲਿਫਟ ਕੀਤਾ ਹੋਰ ਸੀ ਉਧਰ ਵੀ ਲਿਫਟ ਕੀਤਾ ਫਿਰ ਮੈਂ ਐਮਐਲਏ ਸਾਹਿਬ ਨੂੰ ਇਹ ਬਾਤ ਦੱਸ ਤਿਆਰ ਕੀਤਾ ਮੈਂ ਕਿਹਾ ਜੀ ਐਵੇਂ ਕਹਾਣੀ ਹੋ ਚੁੱਕੀ ਹੈ ਪਿੰਡ ਦੇ ਹਾਲਾਤ ਮਾੜੇ ਹੈ ਤੁਸੀਂ ਆਓ ਮੌਕਾ ਵੇਖੋ ਪ੍ਰਸ਼ਾਸਨ ਨਾਲ ਲਿਆਓ ਐਮਐਲਏ ਸਾਹਿਬ ਪ੍ਰਸ਼ਾਸਨ ਨੂੰ ਲੈ ਕੇ ਵੀ ਆਏ ਆ ਸਰ ਏਡੀਸੀ ਸਾਰੇ ਆਏ ਡੀਸੀ ਸਾਹਿਬ ਪਹਿਲੇ ਦਿਨ ਦੌਰਾ ਕਰਕੇ ਗਏ ਸੀ ਦੂਜੀ ਵਾਰੀ ਫਿਰ ਡੀਸੀ ਸਾਹਿਬ ਆ ਕੇ ਗਏ ਨੇ ਠੀਕ ਹੈ ਇਨਫ ਨਹੀਂ ਹੈ ਜੀ ਮੈਂ ਇਹ ਗੱਲ ਮੰਨਦਾ ਪੂਰਾ ਆਪਾਂ ਕਹਿ ਦਈਏ ਵੀ ਅੱਜ ਸਾਡੇ ਪਟਵਾਰੀ ਆਏ ਹੋਏ ਆ ਜੀ ਮੇਰਾ ਸੈਕਟਰੀ ਬੈਠੇ ਪੰਚਾਇਤ ਦਾ ਅਸੀਂ ਮਤਾ ਪਵਾ ਰਹੇ ਆ ਜੀ ਅਸੀਂ ਡੀਜ਼ਲ ਦੇ 60 ਟਰੈਕਟਰ ਚੱਲ ਰਹੇ ਆ ਸਰ ਤੁਸੀਂ ਆਪ ਜਾ ਕੇ ਮੌਕਾ ਵੇਖ ਸਕਦੇ ਹੋ ਮੇਰੀ ਨਾਮ ਅਨਿਯੂਜ਼ ਇੱਕ ਜੀ ਉੱਤੇ ਸੱਤ ਟਰੈਕਟਰ ਚਲਾ ਕੇ ਲਿਫਟ ਕਰ ਰਹੇ ਆ ਪਹਿਲੇ ਛੱਪੜ ਦਾ ਪਿੰਡ ਜੀ ਦੱਸੋ ਪਾਣੀ ਕਿੱਧਰ ਨਿਕਲ ਰਿਹਾ ਹੈ ਪਾਣੀ ਦਾ ਕੋਈ ਨੇਚਰਲ ਰਸਤਾ ਨਹੀਂ ਦਿਖ ਰਿਹਾ ਕੋਈ ਡਰੇਨ ਨਹੀਂ ਹੈ ਇੱਥੇ ਤੁਸੀਂ ਪਾਣੀ ਦਾ ਜਿਹੜਾ ਸਰਪੰਚ ਸਾਹਿਬ ਹੱਲ ਕੀ ਨਜ਼ਰ ਆ ਰਿਹਾ ਕਿ ਪਾਣੀ ਕਿਵੇਂ ਨਿਕਲੇਗਾ ਸਰ ਬਦਰ ਮੈਂ 3 ਦਿਨ ਪਹਿਲੇ ਮਲੂਕਪੁਰ ਮਾਈਨਰ ਨੂੰ 1 ਤਾਰੀਖ ਦਾ ਬਰਸਾਤ ਆਈ ਜੀ ਮੈਂ 3 ਤਾਰੀਖ ਦੀ ਚਿੱਠੀ ਮਿਲਾ ਕੇ ਮਾਨਯੋਗ ਸਾਡੇ ਐਕਸ਼ਨ ਇਰੀਗੇਸ਼ਨ ਹੈਗੇ ਉਹਨਾਂ ਨੂੰ ਚਿੱਠੀ ਮਿਲਾ ਕੇ ਦਿੱਤੇ ਮੈਂ ਕਿਹਾ ਸਰ ਮਲੂਕਪੁਰ ਮਾਈਨਰ ਬੰਦ ਕਰ ਦਿਓ ਵੀ ਸਾਨੂੰ ਲਿਫਟ ਕਰਨ ਦਾ ਕਿਤੇ ਮੌਕਾ ਮਿਲੇ ਤੇ ਉਹਨਾਂ ਨੇ ਵਿਚਾਰੇ ਨੇ ਤੁਰੰਤ ਉਹਨੂੰ ਲੈ ਕੇ ਜੇ ਅਗਲੇ ਦਿਨ ਡੀਸੀ ਮੈਮ ਆ ਉਸ ਦਿਨ ਉਹਨਾਂ ਨੇ ਉਹ ਬੰਦ ਕਰਾਤੀ ਹੁਣ ਇੱਥੇ ਸੂਹਾ ਹੈ ਜੀ ਫੇਰਗੜ੍ਹ ਤੋਂ ਤੇ ਢਿੰਗਾ ਵਾਲੀ ਦਾ ਅੱਗੇ ਜਾਂਦਾ ਛੋਟਾ ਉਹਦੇ ਵਿੱਚ ਪਾ ਕੇ ਫੇਰਗੜ੍ਹ ਦੇ ਮੇਰੇ ਭਰਾ ਹੈਗੇ ਜਿਹੜੇ ਉਹਨਾਂ ਨੂੰ ਅਸੀਂ ਲਿਫਟ ਕਰ ਰਹੇ ਹਾਂ ਉਹ ਪਾਣੀ ਵੀ ਉਹਨਾਂ ਦੇ ਬਾਗਾਂ ਜਿਵੇਂ ਉਧਰ ਬਰਸਾਤ ਘੱਟ ਹੈ ਜੀ ਢਿੰਗਾ ਵਾਲੀ ਧਰਮੀਰ ਕਿਹੜਾ ਵਿਰਿਆਮ ਕਿਹੜਾ ਇਧਰ ਸਾਈਡ ਜ਼ਿਆਦਾ ਹੈ ਬਾਰਿਸ਼ 7 ਘੰਟੇ ਲਗਾਤਾਰ ਕੰਟੀਨਿਊ ਸਰੱਤੇ ਵਾਲਾ ਮੇਪ ਹੈ ਸਰ ਇਹ ਪੋਜੀਸ਼ਨ ਨਾਲੇ ਇੱਕ ਹੀ ਹੈ ਕਿ ਸੱਦੇ ਤੇ ਥੱਲੇ ਹੈ ਨਾ ਜਰ ਇਹ ਪ੍ਰਧਾਨ ਜੀ ਬਿਠੇ ਤੇ ਤਿੰਨ ਪੂੜਤੇ ਪਾਣੀ ਹੈ ਸਾਬਾਂ ਦੀ ਥੱਲੇ ਵਾਲਾ ਸੇਮੀ ਸਾਡੇ ਇੱਥੇ ਬਾਗ ਲੱਗੇ ਹੋਏ بڑا ਇਲਾਕਾ ਸਾਡਾ ਬੜਾ ਮਸ਼ਹੂਰ ਸੀ ਜੀ ਇਹ ਕੈਲੀਫੋਰਨੀਆ ਹੀ ਸਮਝੋ ਤੁਸੀਂ ਵੀ ਇੱਥੇ ਕਿੰਨੂ ਬੜਾ ਇੱਕ ਤਾਂ ਸਰ ਅੱਛਾ ਰੇਟ ਮਿਲ ਰਿਹਾ ਸੀ ਚੰਗੇ ਬਾਗ ਅਸੀਂ ਕਿਉਂਕਿ ਛੋਟੇ ਜ਼ਿਮੀਦਾਰਾ ਮਿਹਨਤ ਕਰਨ ਵਾਲੇ ਅਸੀਂ ਹੁਣ ਕੀ ਹਾਲਾਤ ਬਣੇ ਇਹ ਬਰਸਾਤ ਦੇ ਨਾਲ ਇਹ ਚੰਡੀਗੜ੍ਹ ਬਸਤੀ ਹੈ ਜੀ ਛੱਪੜ ਦੇ ਉੱਤੇ ਹੈ ਵਿਚਾਰੇ ਲੋਕ ਅਗਲੇ-ਅਗਲੇ ਘਰ ਬਚੇ ਸਰ ਪਿੱਛੇ ਦਵਸਤ ਹੋ ਗਿਆ ਸਾਰਾ ਦਵਸਤ ਕਿ ਹੋ ਗਿਆ ਕਿ ਛੱਪੜ ਦੇ ਵਿੱਚ ਪਾਣੀ ਇੰਨਾ ਆ ਗਿਆ ਸਰ ਕਰੀਏ ਕੀ ਖੇਤ ਭਰ ਗਏ ਪਿੰਡ ਦਾ ਪਾਣੀ ਹੋਰ ਹਾਲਾਤ ਮਾੜੇ ਮੇਰੇ ਵਾਟਰ ਬਾਕਸ ਦੀ ਉਥੇ ਕੰਧ ਦੀਵਾਰ ਟਾ ਕੇ ਕਿਉਂ ਪਾਣੀ ਨੇ ਜਦੋਂ ਸਰ ਬੈਕ ਮਾਰਿਆ ਨਾ ਤਾਂ ਉਹਨੇ ਦੀਵਾਰ ਟਾ ਕੇ ਛੱਪੜ ਦਾ ਪਾਣੀ ਵਾਟਰ ਬਾਕਸ 'ਚ ਪੈ ਗਿਆ ਨਜ਼ਦੀਕ ਹੋਂ ਦੇ ਘਰ ਸਕੂਲ ਹੈਗਾ ਇੱਥੇ ਛੋਟਾ ਉਹਨੂੰ ਅਸੀਂ ਪਾਣੀ ਕੱਢ ਚੁੱਕਿਆ ਸਰ ਉਹਦੇ ਵਿੱਚ ਵੀ ਪਾਣੀ ਵੜ ਗਿਆ ਮਤਲਬ ਹਾਲਾਤ ਐਨੇ ਮਾੜੇ ਅਬ ਸਾਨੂੰ ਪਾਣੀ ਪੀਣ ਵਾਲੇ ਦੀ ਵੀ ਸਮੱਸਿਆ ਹੈ ਸਰ ਮੁੱਕੇ ਸਾਨੂੰ ਕਿਉਂਕਿ ਉਹ ਗੰਦਾ ਪਾਣੀ ਉਹਦੇ ਵਿੱਚ ਪੈ ਗਿਆ ਉਹਦੇ ਲਈ ਅਸੀਂ ਮੋਟਰ ਲਾ ਰੱਖੀ ਹੈ ਸਰ ਕੋਸ਼ਿਸ਼ ਜਿੰਨੀ ਸਾਡੇ ਤੋਂ ਬੜੇ ਪੜ ਰਹੀ ਹੈ ਪੰਚਾਇਤ ਵੱਲੋਂ ਅਸੀਂ ਜਿੰਨੀ ਕੋਸ਼ਿਸ਼ ਹੋਈ ਹੈ ਕਿੰਨਾ ਏਰੀਆ ਤੁਹਾਡਾ ਫਸਲਾਂ ਦਾ ਨੁਕਸਾਨ ਆ ਗਿਆ ਮੇਰੇ ਤਕਰੀਬਨ 300 ਕਿੱਲਿਆਂ 'ਚ ਪਾਣੀ ਢਿੰਗਾਲੀ ਦੀ ਜਿਹੜੀ ਆਪ ਖੇਤੀਯੋਗ ਜ਼ਮੀਨ ਹੈ ਬਾਗ ਵਾਲੀ ਉਹਦੇ ਵਿੱਚ ਵੱੜ ਚੁੱਕਿਆ 30 40 ਕਿੱਲੇ ਇੱਥੇ ਪਹਿਲੇ ਉਹਦੇ ਵਿੱਚ ਵੀ ਲਿਫਟ ਕਰਾ ਰੱਖਿਆ ਅਸੀਂ ਪੰਪ ਜੀ ਵੀ ਉਹ ਅਦਰੋਂ ਪੰਚਾਇਤ ਦਾ ਸਹਿਯੋਗ ਚੱਲ ਗਿਆ ਸੂਵੇ ਦੇ ਵਿੱਚ ਉਹ ਜ਼ਮੀਦਾਰ ਭਰਾਵਾਂ ਨੂੰ ਛਟਕੇ ਵਗੈਰਾ ਦੇ ਕੇ ਜਿੰਨਾ ਉਹਨਾਂ ਕੋਲੋਂ ਕੁਛ ਆਪ ਕੋਲੋਂ ਵੀ ਤੁਸੀਂ ਹਰਕ ਕਰੋ ਹੈ ਮਤਲਬ ਵੀ ਥੋੜਾ ਪਰ ਸਰ ਜੀ ਆਪਾਂ ਅੱਜ ਇਹ ਕਹਿ ਦਈਏ ਵੀ ਕੋਈ ਬੰਨ ਢਾ ਕੇ ਆਪਾਂ ਇੱਕਦਮ ਪਾਣੀ ਕੱਢਿਆ ਸਰ ਉਹ 30 40 ਕਿੱਲੇ ਪੈਲੀ ਆ ਹੋ ਵੀ ਜਾਂਦੇ ਰਹੇ ਕਿ ਟਿੰਗਾ ਲਈ ਤਾਂ ਬਚਣਾ ਹੀ ਨਹੀਂ ਸੀ ਜੀ ਸੋ ਅਸੀਂ ਕੁਝ ਗੱਲਾਂ ਕਰਦੇ ਆ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਕਿਸ ਤਰ੍ਹਾਂ ਜਿਹੜਾ ਘਰਾਂ ਦੇ ਵਿੱਚ ਇੱਥੇ ਬੈਠੇ ਹੋ ਕੀ ਹੋਇਆ ਸਰ ਸਾਡਾ ਨੁਕਸਾਨ ਇਹ ਤਾਂ ਸਾਡੇ ਮਖਾਨ ਟਹਿ ਗਏ ਜੀ ਇੱਕ ਸਾਡਾ ਰਸਨ ਪਾਣੀ ਸੀ ਸਾਡਾ ਨੁਕਸਾਨ ਹੀ ਹੋਇਆ ਜੀ ਜਿਹੜਾ ਕੋਈ ਮਾੜਾ ਮੋਟਾ ਬੱਚਿਆ ਸੀ ਉਹ ਲੈ ਕੇ ਸੀ ਨਿਕਲੇ ਸਰਪੰਚ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਐ ਮਲੇ ਸਾਬ ਦਾ ਧੰਨਵਾਦ ਕਰਨਾ ਚਾਹਤੇ ਜਿਹੜੇ ਸਾਡੇ ਨਾਲ ਜਿਹੜੇ ਇਹਨਾਂ ਨੇ ਰਾਤ ਦਿਨ ਕਰਕੇ ਸਾਨੂੰ ਉਥੋਂ ਲਿਫਟ ਕੀ ਕਰ ਕਰਕੇ ਇੱਥੇ ਬੂਸਾੜਾ ਜੀ ਲੈ ਕੇ ਆਏ ਜੀ ਹੁਣ ਰਸਨ ਪਾਣੀ ਸਾਡੇ ਕੋਲ ਹੈ ਨਹੀਂ ਇਹ ਹੀ ਦਿੰਦੇ ਫੇ ਸਾਨੂੰ ਜੀ ਸਾਰਾ ਸਾਡੇ ਕੋਲ ਤਾਂ ਹੈ ਹੀ ਨਹੀਂ ਕੁਛ ਜੀ ਛੱਤਾ ਵੀ ਨਹੀਂ ਹੈਗੀ ਇੱਥੋਂ ਜਾਈਏ ਜਾਣਗੇ ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਕਿੱਥੇ ਜਾਣਾ ਸੀ ਸਾਡੇ ਕੋਲ ਸਾਡੇ ਕੋਲ ਕੀ ਹੈਗਾ ਜੀ ਬਸ ਉਮੀਦ ਆ ਹੀ ਕਰਦੇ ਸਾਨੂੰ ਛੱਤਾ ਦਿੱਤੀ ਜਾਣ ਮਾਤਾ ਸਾਡੇ ਨਾਲ ਮਾਤਾ ਇੰਨੀ ਬਾਰਿਸ਼ ਦੇਖੀ ਤੁਸੀਂ ਉਮਰ ਕਿੰਨੀ ਉਮਰ ਹੋ ਗਈ ਆ ਜਿੰਨਾ ਮੀਂਹ ਪਿਆ ਕਿ बहुत बारस भाई बहुत बारस भाई सरपंच मने ते निकाल के ले आया भाई जी मारे करने कहीं को नहीं है मारे बच्चा बहुत दुखी हुई है तब गौशाला में बैठा था हुआ का। मारे घर घर ही पड़ गय आ रही बारिश बहुत भाई बारिश बहुत ही डूब डूब गए सारा जन सारे घर ही डूब गया ਹੁਣ ਨੁਕਸਾਨ ਕਿੰਨਾ ਹੋ ਗਿਆ ਤੁਹਾਡੇ ਰਾਸ਼ਨ ਜਿਹੜਾ ਮੰਜੇ ਬਿਸਤਰੀ ਵਗੈਰਾ ਇਹੋ ਜਿਹਾ ਪਹਿਲਾਂ ਕਿਤੇ ਆਪਣੀ ਉਮਰ ਦੇ ਵਿੱਚ ਇਤਨੀ بارش ਦੇਖੀ ਕਦੀ ਥੇ ਕਦੀ ਕੋਈ ਨਹੀਂ ਦੇਖੀ ਮੈਂ ਇਤਨੀ ਵਾਰ ਤਾਂ ਕਦੀ ਕੋਈ ਨਹੀਂ ਭਈ ਕਿਹ ਕਿੰਬਾਰਸ ਹੋ ਗਈ ਕਿੰ ਲੋਗਨ ਨੇ ਪਾਣੀ ਤੋੜ ਦਿਓ ਮਾਰੇ ਜੋੜਾ ਮੈਂ ਜਦ ਡੁੱਬ ਗਿਆ ਸਾਰਾ ਜਨੇ بارش ਦਿੱਤੀ ਕਦੀ ਕੋਈ ਨਹੀਂ ਬੈਨਾ ਮਾਰੇ ਘਰ ਪੜੇ ਅਬ ਕੀ ਨਾ ਮਾਰੇ ਘਰ ਪੜ ਗਿਆ ਸਾਰਾ ਸਾਰੇ ਨਿੱਕੇ ਨਿੱਕੇ ਬੱਚੇ ਜਿਹੜੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਕੁਦਰਤੀ ਕਰੋਪੀ ਨੇ ਬੇਕਰ ਕਰ ਦਿੱਤੇ ਗਏ ਨੇ ਸੋ ਕੋਸ਼ਿਸ਼ ਸਾਡੀ ਵੀ ਯਾਰੀ ਹੈ ਕਿ ਇੰਨਾ ਗਰੀਬਾਂ ਦਾ ਜਿਹੜਾ ਦੁੱਖ ਹੈ ਉਹ ਅਸੀਂ ਸਰਕਾਰਾਂ ਤੱਕ ਪਹੁੰਚਾ ਸਕੀ ਇੱਕ ਮਾਧਿਅਮ ਐ ਸੀ ਇਹਨਾਂ ਦਾ ਦੁੱਖ ਜਿਹੜਾ ਉੱਥੇ ਸਰਕਾਰਾਂ ਤੱਕ ਪਹੁੰਚਾਉਣ ਦਾ ਇਸ ਤਰ੍ਹਾਂ ਹੋਰ ਪਿੰਡਾਂ ਦਾ ਵੀ ਦੌਰਾ ਜਾਰੀ ਰਹੇਗਾ ਸੋ ਇਹ ਸੀ ਪਿੰਡ ਢਿੰਗਾਂ ਵਾਲੀ ਦੇ ਕੁਝ ਤੁਸੀਂ ਏਰੀਅਲ 뷰 ਦੇਖ ਕੇ ਪਾਣੀ ਇੱਥੋਂ ਕਿਸ ਤਰ੍ਹਾਂ ਨਿਕਲ ਰਿਹਾ ਉਹ ਦੇਖਿਆ ਸੋ ਸਾਰੀ ਜਿਹੜੀ ਤਮਾਮ ਅਸੀਂ ਕੋਸ਼ਿਸ਼ ਕੀਤੀ ਹੈ ਕਿ ਏਰੀਅਲ 뷰 ਵੀ ਜਿਹੜਾ ਤੁਹਾਨੂੰ ਦਿੱਤਾ ਜਾਵੇ ਕਿ ਕਿ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਰੈਸਕਿਊ ਕਿਸ ਤਰ੍ਹਾਂ ਚੱਲ ਰਿਹਾ ਤੇ ਅੱਗੇ ਕੀ ਹੋਣਾ ਇਹ ਪਤਾ ਕਿਸੇ ਨੂੰ ਨਹੀਂ ਕਿ ਹਜੇ بارش ਖੜੀ ਐ ਇੱਕ ਹਫਤਾ ਪਹਿਲਾਂ ਮੀਂਹ ਪਿਆ ਸੀਗਾ ਇੱਕ ਹਫਤੇ ਤੱਕ ਇਹ ਹਾਲਾਤ ਨੇ ਤੇ ਲੋਕ ਕਹਿੰਦੇ ਆ ਰੱਬਾ ਰੱਬਾ ਮੀਂਹ ਵਰਸਾ ਸਾਡੀ ਕੋਠੀ ਦਾਣੇ ਪਾ ਪਰ ਇੱਥੇ ਮੀਂਹ ਨੇ ਕੋਠੀਆਂ ਢਾਹ ਦਿੱਤੀਆਂ ਦਾਣੇ ਰੁੜ ਗਏ ਨੇ ਰਾਸ਼ਨ ਖਤਮ ਹੋ ਗਿਆ ਇਸ ਵਕਤ ਅਸੀਂ ਪਿੰਡ ਢਿੰਗਾ ਵਾਲੀ ਦੇ ਖੇਤਾਂ ਦੇ ਵਿੱਚ ਆ ਪਿੱਛੇ ਤੁਸੀਂ ਦੇਖ ਰਹੇ ਹੋ ਏਰੀਅਲ ਵਿਊ ਦੇ ਕਰਕੇ ਵੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਹੈ ਹੁਣ ਮੈਂ ਤੁਹਾਨੂੰ ਦਿਖਾ ਰਿਹਾ ਕਿ ਇੱਕੋ ਰੈਸਕਿਊ ਜਿਹੜਾ ਪਾਣੀ ਨੂੰ ਡਰੇਨ ਕਰਨ ਦਾ ਤਰੀਕਾ ਆ ਜਿਹੜੇ ਪੰਪ ਲੱਗੇ ਨੇ ਤੇ ਪੰਪ ਕੋਈ 6 ਇੰਚੀ ਪਾਪੜੇ ਜਿਨ੍ਹਾਂ ਦੇ ذریعے ਇਹ ਪਾਣੀ ਕੱਢਿਆ ਜਾ ਰਿਹਾ ਹੈ ਹੁਣ ਇਹ ਪਾਣੀ ਇਥੋਂ ਖਾਲਿਆਂ ਦੇ ذریعے ਅਗਲੇ ਪਿੰਡ ਜਿਹੜਾ ਸ਼ੇਰਗੜਾ ਹੈ ਉਹਦੇ ਵਿਚਾਲੇ ਇੱਕ ਨਹਿਰ ਪੈਂਦੀ ਆ ਉੱਥੇ ਜਾ ਕੇ ਇਹ ਨਹਿਰ ਦੇ ਵਿੱਚ ਪਾਜ ਜਾਏਗਾ ਤੇ ਅੱਗੇ ਗਮਜਾਲ ਤੇ ਇਹਨਾਂ ਪਿੰਡਾਂ ਨੂੰ ਇਹ ਪਾਣੀ ਨੇ ਜਾਣਾ ਹੁਣ ਮਸਲਾ ਖੜਾ ਇਹ ਹੁੰਦਾ ਕਿ ਇਹ ਦੋ ਟਰੈਕਟਰ ਕੀ ਸਫੀਸ਼ੈਂਟ ਨੇ ਇਸ ਪਾਣੀ ਘਟਣ ਨੂੰ ਇੱਥੇ ਜਿਹੜਾ ਕਿਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਕਿਸ ਤਰ੍ਹਾਂ ਦਾ ਰੈਸਕਿਊ ਆਪਰੇਸ਼ਨ ਕਰਨਾ ਚਾਹੀਦਾ ਇਹਦੇ ਲਈ ਇੱਕ ਸਪੈਸ਼ਲਾਈਜ਼ਡ ਤੇ ਐਕਸਪਰਟਸ ਦੀ ਟੀਮ ਚਾਹੀਦੀ ਆ ਪਿੰਡਾਂ ਦੇ ਲੋਕਾਂ ਦੇ ਉੱਤੇ ਛੱਡ ਦੇਣਾ ਇਹ ਬਹੁਤ ਵੱਡੀ ਗਲਤੀ ਹੋ ਰਹੀ ਆ ਸਰਕਾਰ ਕੰਨੀਓ ਇੱਥੇ ਆ ਕੇ ਐਕਸਪਰਟਸ ਵੱਲੋਂ ਜਿਹੜਾ ਕਿਸ ਡਰੇਨੇਜ ਦਾ ਮੈਪਿੰਗ ਕਰਕੇ ਇਲਾਕੇ ਦੀ ਮੈਪਿੰਗ ਕਰਕੇ ਕਿੱਧਰ ਨੂੰ ਨੈਚੁਰਲ ਵੀ ਇਹ ਪਾਣੀ ਕੱਢਿਆ ਜਾ ਸਕਦਾ ਤਾਂ ਹੀ ਜਿਹੜਾ ਇਹ ਇਲਾਕਾ ਬਤੇਗਾ ਨਹੀਂ ਤਾਂ ਤੁਸੀਂ ਵੇਖ ਰਹੇ ਹੋ कि ਬਾਗਾਂ ਦੇ ਜਿਹੜੇ ਹਾਲਾਤ ਨੇ ਅੱਜ ਤੋਂ ਜੇਕਰ ਮੈਂ 2 ਮਹੀਨਿਆਂ ਬਾਅਦ ਆਵਾਂਗਾ ਤਾਂ ਇਹ ਬਾਗ ਜਿਹੜਾ ਤਕਰੀਬਨ 50 ਲੱਖ ਰੁਪਏ ਨੂੰ ਪ੍ਰਤੀ ਕਿੱਲਾ ਕਿੜਿਆ ਸੀ ਉਹ 3000 ਦਾ ਵੀ ਨਹੀਂ ਰਹਿਣਾਗਾ ਤੇ ਸ਼ੁਕਰ ਪ੍ਰਮਾਤ ਬਾਗੇ ਅਰਦਾਸ ਕਰੋ ਕਿ ਇਹ ਬਾਗ ਜਿਹੜੇ ਆ ਬਚ ਜਾਣ ਕਿਉਂਕਿ ਹਾਲਾਤ ਜਦੋਂ ਬਾਗ ਦੇ ਕਿਨੂ ਦੇ ਜੋ ਪਾਣੀ ਲੱਗ ਜਾਂਦਾ ਹੈ ਉਹ ਬਚਣਾ ਬਹੁਤ ਮੁਸ਼ਕਲ ਹੁੰਦਾ ਹੈ